ਮੈਂ ਟ੍ਰੈਫਿਕ ਇੰਚਾਰਜ ਗੁਰਮੁਖ ਸਿੰਘ ਲੱਡੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਪਿੰਡ ਵਾਲਿਆਂ ਨੂੰ, ਪਿੰਡਾਂ 'ਚ ਜੋ ਪਤੰਗ ਵਗੈਰਾ ਵੇਚਦੇ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਪਤੰਗ ਵਗੈਰਾ ਵੇਚਣੇ ਆ, ਡੋਰ ਵੇਚਣੀ ਹੈ, ਜਿਹੜੀ ਚਾਈਨਾ ਡੋਰ ਹੈ ਉਹ ਨਾ ਵੇਚੀ ਜਾਵੇ। ਚਾਈਨਾ ਡੋਰ ਦੇ ਨਾਲ ਪੰਛੀਆਂ ਦਾ, ਪਬਲਿਕ ਦਾ ਸਕੂਟਰ ਮੋਟਰਸਾਈਕਲ ਤੇ ਚਲਾਉਣ ਸਮੇਂ ਬੜਾ ਨੁਕਸਾਨ ਹੋ ਰਿਹਾ ਹੈ। ਆਮ ਅਸੀਂ ਖਬਰਾਂ ਦੇਖ ਰਹੇ ਹਾਂ, ਬਹੁਤ ਨੁਕਸਾਨ ਹੋ ਰਿਹਾ, ਪੰਛੀ ਵੀ ਲਟਕਦੇ ਤਾਰਾਂ ਦੇ ਦੇਖੇ ਆ। ਇਹਦਾ ਸੇਵਨ ਨਾ ਕੀਤਾ ਜਾਵੇ। ਜਦੋਂ ਵੀ ਬੱਚਿਆਂ ਨੂੰ ਕੋਈ ਪਤੰਗ ਲੈ ਕੇ ਦੇਣਾ ਤਾਂ ਦੇਸੀ ਡੋਰ ਹੈ, ਜਿਹੜੀ ਸੂਤੀ ਡੋ- ਡੋਰ ਹੈ, ਆਹ ਜਿਵੇਂ ਸਾਡੇ ਲਈ ਪਈ ਹੈ ਡੋਰ ਆ, ਸੂ- ਸੂਤੀ ਡੋਰ ਹੈ ਇਹ, ਇਹਦਾ ਸੇਵਨ ਕੀਤਾ ਜਾਵੇ। ਜੇ ਫਸ ਵੀ ਜਾਵੇ ਕਿਸੇ ਪੰਛੀ ਦੇ ਜਾਂ ਬੰਦੇ ਦੇ ਤਾਂ ਟੁੱਟ ਜਾਂਦੀ ਹੈ ਮੌਕੇ ਤੇ, ਜਿਹਦੇ ਨਾਲ ਕੋਈ ਜਾਨੀ ਨੁਕਸਾਨ ਨੁਕਸਾਨ ਨਹੀਂ ਹੁੰਦਾ। ਮੇਰੀ ਆਮ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਹੈ ਕਿ ਚਾਈਨਾ ਡੋਰ ਦਾ ਸੇਵਨ ਨਾ ਕੀਤਾ ਜਾਵੇ। ਆਪਦਾ ਪਤੰਗਾਂ ਦਾ ਚੜਾਉਣ ਦਾ ਮਨੋਰੰਜਨ ਜ਼ਰੂਰ ਕਰੋ, ਪਰ ਬੱਚਿਆਂ ਦਾ ਵੀ ਧਿਆਨ ਰੱਖੋ। ਕੋਠੇ ਚੜ੍ਹ ਕੇ ਕਈ ਵਾਰ ਬੱਚਾ ਪਿੱਛੇ ਨੂੰ ਦੌੜਦਾ ਡਿੱਗ ਜਾਂਦਾ ਹੁੰਦਾ ਹੈ। ਇਹ ਬੱਚਿਆਂ ਦੇ ਨਾਲ ਜਦੋਂ ਗੇਮ ਚੱਲਦੀ ਹੈ, ਦਿਨ ਮਨਾਉਣੇ ਆ ਤੁਸੀਂ, ਬੱਚੇ ਦੇ ਨਾਲ ਹੋ ਕੇ ਪਤੰਗ ਚੜਾਓ, ਨਾ ਕਿ ਇਕੱਲਿਆਂ ਨੂੰ ਬੱਚਿਆਂ ਨੂੰ ਪਤੰਗ ਚੜਾਉਣ ਦਾ ਮੌਕਾ ਦਿਓ। ਬੱਚੇ ਨੂੰ ਨਹੀਂ ਪਤਾ ਹੁੰਦਾ, ਚੰਗੇ ਮਾੜੇ ਕੰਮ ਦਾ ਨਹੀਂ ਪਤਾ ਹੁੰਦਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਿੰਡਾਂ ਵਿੱਚ ਵੀ ਜੋ ਵੇਚਦੇ ਆ, ਕਿ ਚਾਈਨਾ ਡੋਰ ਦਾ ਸੇਵਨ ਨਾ ਕੀਤਾ ਜਾਵੇ। ਧੰਨਵਾਦ ਜੀ।